ਰੋਹਨ ਦਾ ਸਾਥੀ ਵਿਸ਼ਾਲ, ਰੋਹਨ ਮਸੀਹ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਵਿਸ਼ਾਲ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਦੂਜਾ ਮੁਲਜ਼ਮ ਵੀ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ। ਦਿੱਲੀ ਤੋਂ ਰੋਹਨ ਦਾ ਸਾਥੀ ਵਿਸ਼ਾਲ ਗ੍ਰਿਫਤਾਰ ਕੀਤਾ ਗਿਆ। ਡੇਰਾ ਬਾਬਾ ਨਾਨਕ ਦਾ ਉਹ ਰਹਿਣ ਵਾਲਾ ਹੈ। ਖੰਨਾ ਤੋਂ ਮੁੱਖ ਮੁਲਜ਼ਮ ਦੀ ਗ੍ਰਿਫਤਾਰੀ ਹੋਈ ਸੀ। ਸ਼ੁਰੂਆਤੀ ਜਾਂਚ ਦੇ ਵਿੱਚ ਵੱਡੇ ਖੁਲਾਸੇ ਵੀ ਹੋਏ ਨੇ ਤੇ ਇਸ ਦੇ ਪਿੱਛੇ ਹੈਪੀ ਪਸ਼ੀਆ ਦਾ ਨਾਮ ਸਾਹਮਣੇ ਆ ਰਿਹਾ ਹੈ ਕਿ ਹੈਪੀ ਪਸ਼ੀਆ ਨੇ ਪੰਜ ਲੱਖ ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਪਹਿਲੀ ਕਿਸ਼ਤ ਦੇ ਵਿੱਚ ਮੁਲਜ਼ਮਾਂ ਨੂੰ ਪੰਜਾਹ ਹਜ਼ਾਰ ਰੁਪਏ ਦੇ ਦਿੱਤੇ ਗਏ ਸਨ। ਗਿਆਰਾਂ ਸਤੰਬਰ ਨੂੰ Chandigarh ਦੇ ਸੈਕਟਰ ਦਸ ਦੀ ਕੋਠੀ ਨੰਬਰ ਪੰਜ ਸੌ ਪਚੱਤਰ ਦੇ ਵਿੱਚ ਇੱਕ ਗ੍ਰਨੇਡ ਸੁੱਟ ਕੇ ਧਮਾਕਾ ਕੀਤਾ ਗਿਆ, ਹਮਲਾ ਕੀਤਾ ਗਿਆ ਇੱਕ ਤਰੀਕੇ ਨਾਲ, ਔਰ ਉਸ ਤੋਂ ਬਾਅਦ ਫਿਰ ਉਸ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ ਹੈਪੀ ਪਸ਼ੀਆ ਦੇ ਵੱਲੋਂ। ਔਰ ਪੁਲਿਸ ਨੇ ਜਦੋਂ ਇਸ ਦੀ ਘੋਖ ਕੀਤੀ, ਜਾਂਚ ਦੇ ਵਿੱਚ ਇਹ ਸਾਹਮਣੇ ਆਇਆ, ਡੀਜੀਪੀ ਇਨਫੈਕਟ ਪੰਜਾਬ ਦੇ ਜਾਣਕਾਰੀ ਦੇ ਕੇ ਗਏ ਸਨ ਕਿ ਇਹ ਪੂਰਾ ਮਾਮਲਾ ਰਿੰਦਾ ਦੇ ਨਾਲ ਜੁੜਿਆ ਹੋਇਆ ਹੈ, ਪਾਕਿਸਤਾਨ ਦੇ ਨਾਲ ਜੁੜਿਆ ਹੋਇਆ ਹੈ। ਜਿਹੜਾ ਗ੍ਰਨੇਡ ਇਸਤੇਮਾਲ ਹੋਇਆ ਉਹ ਪਾਕਿਸਤਾਨ ਦੇ ਵਿੱਚ ਇਸਤੇਮਾਲ, ਪਾਕਿਸਤਾਨ ਦੀ ਆਰਮੀ ਇਸਤੇਮਾਲ ਉਸ ਨੂੰ ਕਰਦੀ ਹੈ। ਹਾਲਾਂਕਿ ਰਾਹਤ ਦੀ ਗੱਲ ਜ਼ਰੂਰ ਸੀ ਕਿ ਉਸ ਧਮਾਕੇ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਸੀ, ਪਰ ਜ਼ਰੂਰ ਹੈਰਾਨ ਕਰ ਦੇਣ ਵਾਲਾ ਮਾਮਲਾ ਸੀ ਕਿ ਆਖਰ Chandigarh ਦੇ ਵਿੱਚ ਐਵੇਂ ਕੋਈ Bomb ਸੁੱਟ ਕੇ ਭੱਜ ਗਿਆ। ਪਰ ਦੋਵੇਂ ਮੁਲਜ਼ਮ ਕਾਬੂ ਕਰ ਲਏ ਗਏ ਨੇ। ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਆਟੋ ਦੀਆਂ ਜਿਹੜੀਆਂ ਸੀਸੀਟੀਵੀ ਤਸਵੀਰਾਂ ਉਸ ਸਮੇਂ ਸਾਹਮਣੇ ਆਈਆਂ ਸੀ। ਇੱਕ ਹੋਰ ਤਸਵੀਰ ਤੁਹਾਨੂੰ ਟੀਵੀ ਸਕਰੀਨ ਤੇ ਦਿਖ ਰਹੀ ਹੈ। ਇਹ ਦੋਵੇਂ ਮੁਲਜ਼ਮ ਜਿਨ੍ਹਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਇੱਕ ਨਾਮ ਜੀ ਹਾਂ ਤਸਵੀਰ ਤੁਹਾਡੀ ਟੀਵੀ ਸਕਰੀਨ ਤੇ। ਸੈਕਟਰ ਤਰਤਾਲੀ ਬੱਸ ਸਟੈਂਡ ਦੇ ਉੱਤੇ ਜਦੋਂ ਪਹੁੰਚੇ ਸਨ, ਉੱਥੇ ਦੀਆਂ ਸੀਸੀਟੀਵੀ ਸਾਹਮਣੇ ਆਈਆਂ ਸੀ। ਰੋਹਨ ਤੇ ਵਿਸ਼ਾਲ ਦੋਵੇਂ ਹੁਣ ਪੁਲਿਸ ਦੇ ਅੜਿੱਕੇ। ਤਾਂ Chandigarh ਗ੍ਰਨੇਡ ਅਟੈਕ ਮਾਮਲੇ 'ਚ ਇੱਕ ਨਵਾਂ ਨਾਮ ਸਾਹਮਣੇ ਆਇਆ, ਉਹ ਨਾਮ ਹੈ ਹੈਪੀ ਪਸ਼ੀਆ ਦਾ, ਜਿਸ ਨੂੰ ਇਸ ਅਟੈਕ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ। ਪਰ ਇਸ ਵਿਚਾਲੇ ਹੈਪੀ ਪਸ਼ੀਆ ਦਾ ਪਰਿਵਾਰ ਕੈਮਰੇ ਦੇ ਸਾਹਮਣੇ ਆਇਆ। ਉਹਨਾਂ ਨੇ ਆਪਣੇ ਬੇਟੇ ਨੂੰ ਬੇਕਸੂਰ ਦੱਸਿਆ, ਪਰ ਜਿਸ ਨੂੰ ਬੇਕਸੂਰ ਪਰਿਵਾਰ ਦੱਸ ਰਿਹਾ ਹੈ, ਉਸ ਦੇ ਤਾਰ ਪੁਲਿਸ ਦੀ ਥਿਊਰੀ ਦੇ ਮੁਤਾਬਿਕ ਦਹਿਸ਼ਤਗਰਦਾਂ ਦੇ ਨਾਲ ਜੁੜਦੇ ਨਜ਼ਰ ਆ ਰਹੇ ਨੇ।
Chandigarh ਦੇ ਸੈਕਟਰ ਦਸ ਦੇ ਵਿੱਚ ਸਥਿਤ ਇੱਕ ਘਰ ਤੇ ਅਟੈਕ ਹੋਇਆ, ਉਹ ਵੀ ਗ੍ਰਨੇਡ ਤੋਂ। ਜ਼ੋਰਦਾਰ ਧਮਾਕਾ ਹੋਇਆ ਤੇ ਇਸ ਧਮਾਕੇ ਦੀ ਜਾਂਚ ਦੇ ਵਿੱਚ ਇੱਕ ਨਾਮ ਸਾਹਮਣੇ ਆਇਆ, ਹੈਪੀ ਪੱਛੀਆ। ਅਟੈਕ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ ਪਾਕਿਸਤਾਨ ਦੇ ਵਿੱਚ ਬੈਠਾ ਅੱਤਵਾਦੀ ਹਰਵਿੰਦਰ ਰਿੰਦਾ, ਜਿਸ ਨੇ ਯੂ ਐਸ ਦੇ ਵਿੱਚ ਬੈਠੇ ਹੈਪੀ ਪੱਛੀਆ ਦੇ ਜ਼ਰੀਏ ਇਸ ਅਟੈਕ ਨੂੰ ਅੰਜਾਮ ਦਿੱਤਾ ਹੈ। ਜਿੱਥੇ ਇੱਕ ਪਾਸੇ ਹੈਪੀ ਪੱਛੀਆ ਦੇ ਤਾਰ ਅੱਤਵਾਦੀਆਂ ਦੇ ਨਾਲ ਜੁੜੇ ਨੇ, ਉੱਥੇ ਇਸ ਦੇ ਵਿਚਕਾਰ ਉਸ ਦਾ ਪਰਿਵਾਰ ਕੈਮਰੇ ਦੇ ਸਾਹਮਣੇ ਆਇਆ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਬੇਟੇ ਦਾ ਨਾਮ ਜ਼ਬਰਦਸਤੀ ਮਾਮਲੇ ਦੇ ਵਿੱਚ ਘਸੀਟਿਆ ਜਾ ਰਿਹਾ ਹੈ ਤੇ ਉਹ ਬੇਕਸੂਰ ਹੈ।
ਦੀ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਹੈ ਟਾਈਮ ਮੈਨੂੰ। ਸਾਡੇ ਨਾਲ ਕੋਈ ਸ਼ੇਅਰ ਨਹੀਂ, ਸਾਡੇ ਮੁੰਡੇ ਦੀ ਗੱਲ ਇਹੋ ਜਿਹੀ ਹੋਈ ਨਾ ਸਾਨੂੰ ਪਤਾ ਹੈਗਾ ਨਾ। ਉਹ ਕਹਿੰਦਾ ਮੈਂ ਨਹੀਂ ਇਹਨਾਂ ਕੰਮਾਂ 'ਚ ਹੈਗਾ, ਬਸ ਇਹੋ ਦੱਸਦਾ। ਮੈਂ ਪੁੱਛਿਆ ਸੀ ਵਿਆਹ ਤੇਰਾ ਨਾਂ, ਕਹਿੰਦਾ ਲਾਉਂਦੇ ਰਹਿੰਦੇ, ਇਹਨਾਂ ਝੂਠਾ ਹੀ ਨਾਂ ਲਾਉਣਾ ਮੇਰਾ।
ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਹੈਪੀ ਪਸ਼ੀਆ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਨਾਲ ਵੀ ਬਦਸਲੂਕੀ ਹੋ ਰਹੀ ਹੈ।
ਤੇ ਅਸੀਂ ਦੋਵੇਂ ਜਾਣੇ ਹੁੰਨੇ, ਇਹ ਰਮਦਾਸ ਦੀ ਪੁਲਿਸ ਵੀ ਫਿਰ ਕਿਤੋਂ ਖੇਮਕਰਨ ਤੋਂ ਆਉਂਦੀ, ਕਦੇ ਤਰਨ ਤਾਰਨ ਤੋਂ ਆਉਂਦੀ ਆ। ਕੱਲ ਦੇ Chandigarh ਤੋਂ ਸਟਾਫ ਆਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅੰਕਲ ਤੁਸੀਂ ਫੋਟੋਆਂ ਕਿਉਂ ਲੈਂਦੇ ਪਏ ਸਾਡੇ ਘਰ ਦੀਆਂ? ਕਹਿੰਦੇ ਤੂੰ ਚੁੱਪ ਕਰਕੇ ਬਹਿ ਜਾ, ਗਾੜੀਆਂ ਮੈਨੂੰ ਸਵਾਲ ਕਰਦੇ ਨੇ। ਸਾਨੂੰ ਦੋਵਾਂ ਨੂੰ ਇਹ ਸਵਾਲ ਕਰਨ ਦਾ ਇਹਨਾਂ ਦਾ ਇਹ ਬਣਦਾ ਕੋਈ ਗੱਲ? ਤੇ ਵੀਰੇ ਦਾ ਜਿਹੜਾ ਇਹ ਨਾਮ ਲਾਉਂਦੇ, ਸਾਨੂੰ ਅਕਾਊਂਟ ਸਾਡੇ ਫਰੀਜ਼ ਕਰ ਦਿੱਤੇ, ਮੇਰਾ ਵੀ ਕਰ ਦਿੱਤਾ, ਮਦਰ ਦਾ ਵੀ ਕਰ ਦਿੱਤਾ। ਜਿਨ੍ਹਾਂ ਫਰੀਜ਼ ਕੀਤੇ ਉਹਨਾਂ ਨੂੰ ਪਤਾ ਹੀ ਹੈ ਸਾਡੇ ਅਕਾਊਂਟ 'ਚ ਕਿੰਨੇ ਪੈਸੇ ਆ। ਤੇ ਇਹ ਸ- ਕਹਿ- ਪਿੰਡ 'ਚ ਵੀ ਰੌਲਾ ਪਾਉਂਦੇ, ਕਰੋੜਾਂ ਦੇ ਆਉਂਦੇ, ਇਦਾਂ ਆਉਂਦੇ। ਪਿੰਡ ਇੱਥੇ ਸਾਰੇ ਨੂੰ ਕਹਿੰਦੇ, ਪੁਲਿਸ ਵਾਲਿਆਂ ਨੂੰ, ਫਿਰ ਪੁਲਿਸ ਵਾਲੇ ਖੁਦ ਪਿੰਡ ਵਾਲਿਆਂ ਨੂੰ ਕਹਿੰਦੇ ਆਹ ਕਰਦੇ ਆ, ਉਹ ਕਰਦੇ। ਇੱਥੇ ਆ ਕੇ ਵੀ ਫਿਰ ਮੰਮੀ ਨਾਲ ਬਹਿਸ ਬਸਾਈ ਕੀਤੀ। ਤਰਨ ਤਾਰਨ ਤੋਂ ਪੁਲਿਸ ਜਿਹੜੀ ਆਈ ਸੀ, ਰਿਸ਼ਤੇਦਾਰਾਂ ਨੂੰ ਵੀ ਫਿਰ ਬਹੁਤ ਜ਼ਿਆਦਾ ਬੋਲਦੇ ਨੇ।
ਜ਼ਿਕਰਯੋਗ ਹੈ ਕਿ ਦੋ ਹਜ਼ਾਰ ਉੱਨੀ ਤੋਂ ਪਸ਼ੀਆ ਅਮਰੀਕਾ ਦੇ ਵਿੱਚ ਰਹਿ ਰਿਹਾ ਤੇ ਪਾਕਿਸਤਾਨ ਦੇ ਵਿੱਚ ਲੁਕੇ ਅੱਤਵਾਦੀ ਰਿੰਦਾ ਦੇ ਨਾਲ ਉਸ ਦੇ ਲਿੰਕ ਨੇ। ਭਾਵੇਂ ਕਿ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਬੇਕਸੂਰ ਹੈ, ਪਰ ਜਾਂਚ ਏਜੰਸੀਆਂ ਤੇ ਪੁਲਿਸ ਦੇ ਮੁਤਾਬਿਕ Chandigarh ਦੇ ਵਿੱਚ ਹੋਏ ਗ੍ਰਨੇਡ ਅਟੈਕ ਦੇ ਪਿੱਛੇ ਦਾ ਮਾਸਟਰਮਾਈਂਡ ਹੈਪੀ ਪਸ਼ੀਆ ਹੀ ਹੈ, ਜੋ ਅੱਤਵਾਦੀਆਂ ਦੇ ਲਿੰਕ ਵਿੱਚ ਹੈ ਤੇ ਵਿਦੇਸ਼ ਤੋਂ ਪੈਸੇ ਭੇਜ ਕੇ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇ ਰਿਹਾ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen punjab.